ਇਹ ਕਰਦੇ ਫਿਰ।
ਉਹ ਗੋਲੀਆਂ ਜਿਹੀਆਂ ਨਾਲ ਹੀ ਰੱਖ ਲਈਆਂ ਉਸੇ ਪਾਸੇ।
ਦੇਖੋ ਜੀ। ਮੈਨੂੰ ਮੇਰੇ ਧੂਆਂ ਨਿਕਲ ਜੂਗਾ।
ਨਿਕਲੂਗੀ, ਮੈਂ ਕਿਹੜਾ ਉਹ ਜਾਣ ਕੇ।
ਉਧਰਲੇ ਪਾਸੇ ਪਾ ਲੈ ਆਹ ਡੰਡਾ ਜਿਹਾ। ਦੋਵੇਂ ਨਟ ਕੱਢਤੇ ਇੱਧਰਲੇ ਕੇ ਕੱਢਿਆ?
ਇੱਕੇ ਕੱਢਿਆ ਇੱਧਰਲਾ।
ਕੱਢੀਏ।
ਨਿਕਲਿਆ ਨਹੀਂ ਹਲੇ।
ਕਾ
ਪਟਾੜ ਗਿਆ ਓਏ, ਚੱਕ।
ਹੱਥ ਨਾ ਵੜਦੀ ਮੈਂ। ਨਟ ਢਿੱਲਾ ਕਰ ਲੈਣਾ ਲੜਾ।
ਨਟ ਤਾਂ ਕਰਤਾ ਢਿੱਲਾ।
ਅੱਛਾ।
ਨਟ ਤਾਂ ਢਿੱਲਾ ਕਰ ਰਿਹਾ ਵੈਸੇ।
ਹੈਂ?
ਉਹ ਵੈਸੇ ਨਹੀਂ ਲੱਦੀ ਪਈ, ਉਹ ਪਤਾ ਨਹੀਂ ਕੀ।
ਫਿਰ ਇਹ ਕਿਹੜਾ ਕਦੇ ਪੱਟੀ ਹੈ ਪੁਲੀ ਲਿਆਤੀ ਸਾਰੀ। ਹੋ ਗਈ ਸਫਾਈ ਬਈ?
ਸਫਾਈ ਹੋ ਗਈ ਜੀ ਤੇ ਏਅਰ ਕਲਿੰਡਰ ਵੀ ਖੋਲ੍ਹ ਲਿਆ ਇਹਦਾ, ਆਹ ਪਿਆ, ਧੋ ਲਿਆ ਇਹ, ਫਿਰ ਕਸਾਂਗੇ। ਆਹ ਦੇਖੋ, ਅੰਦਰ ਸਾਫ ਸੁਥਰਾ ਹੋ ਗਿਆ ਬੈੱਡ ਤੇ ਨਾਲ ਦੀ ਨਾਲ ਜਿਹੜੇ ਬੈਰਿੰਗਾਂ ਨੂੰ ਗਰੀਸ ਆਉਣ ਵਾਲਾ ਸੀ ਕਰਕੇ ਦੇਖਿਆ, ਆ ਗਿਆ। ਆਹ ਦੇਖੋ, ਇਹਨਾਂ ਨੂੰ ਵੀ ਸਾਰਿਆਂ ਨੂੰ ਗਰੀਸ ਆ ਗਿਆ ਤਕਰੀਬਨ। ਛੋਟੇ ਬੈਰਿੰਗਾਂ ਨੂੰ, ਛੇ ਸੱਤ ਨੰਬਰ ਵਾਲਿਆਂ ਨੂੰ ਸਾਰਿਆਂ ਨੂੰ ਆਏ ਜਾਂਦਾ। ਬਾਕੀ ਇੱਧਰ ਦੇਖਦੇ ਹਾਂ, ਲੱਗ ਰਿਹਾ ਮੁੰਡਾ ਗਰੀਸ ਇਹ ਸਾਰੇ ਬੈਰਿੰਗਾਂ ਨੂੰ ਤਕਰੀਬਨ ਆ ਗਿਆ। ਬਸ ਹੁਣ ਤਾਂ ਵੱਡਾ ਕੰਮ ਆ ਉੱਪਰਲਾ।
ਲੈ ਵੀ ਰੇਡੀਏਟਰ ਕੱਲ੍ਹ ਧੋਦਾ ਸੀ, ਫਿੱਟ ਲੱਗੇ ਸੀ ਕਰਨ, ਪਰ ਚੱਕਰੇ ਪੈ ਗਿਆ। ਜਦੋਂ ਉੱਪਰ ਚੱਕਣ ਲੱਗੇ, ਪੌੜੀ ਵਾਲੇ ਡੰਡੇ 'ਚ ਆਹ ਫਸ ਗਿਆ ਤੇ ਇੱਥੋਂ ਤੜ ਗਿਆ।
ਹੁਣ ਗੈਸ ਵੈਲਡਿੰਗ ਵਾਲਾ ਉਰੇ ਹੈ ਨਹੀਂ ਪਿੰਡ, ਸ਼ਹਿਰ ਜਾਣਾ ਪਊ ਤੇ ਕੱਲ੍ਹ ਨੂੰ ਕਰਾ ਕੇ ਲਿਆਵਾਂਗੇ। ਇਹ ਫਿੱਟ ਕਰ ਦੇਣਾ ਦੀ ਕਿੱਥੇ ਹੁਣ, ਇਹ ਕੱਲ੍ਹ ਦਾ ਹੀ ਪਿਆ। ਆਹ ਸਮਾਨ ਬਾਕੀ ਆ ਪਿਆ। ਆ ਗੈਡਰ ਵਾਲਾ ਆਹ ਪੁਲਾ ਪੱਟਿਆ ਦੀਆ ਵੀ ਚਲੋ ਟੈਂਕ ਵਾਲੇ ਚਾਦਰ ਨੂੰ ਉਹ ਲਾਉਣੀ ਹੈ, ਟੈਂਕ ਨੂੰ ਚਾਦਰ ਜੀ। ਅੱਗੇ ਫਿਰ ਉਹ ਪੱਟ ਲਏ ਬੈਰਿੰਗ, ਪੱਟ ਲਏ ਬੈਰਿੰਗ ਵਾਲੀ ਸ਼ਾਫਟ, ਉਹਦਾ ਸ਼ੈਫਟ ਦਾ ਸਾਈਜ਼ ਢਿੱਲਾ, ਉਹ ਲਵਾ ਕੇ ਲਿਆਏ। ਹੁਣ ਹੁਣ ਅੱਗੇ ਸਾਈਜ਼ ਕਰਾਣੀ ਦਈ ਹੈ ਹਲੇ, ਉਹ ਦਊਗਾ ਮਿਸਤਰੀ ਕਦੋਂ। ਉਹਦੀ ਦੋਵੇਂ ਪੁਲੀਆਂ ਪੱਟਦੀਆਂ। ਥ੍ਰੈਸ਼ਰ ਵਾਲੀ ਸ਼ਾਫਟ ਆ ਪਈ ਹੈ, ਇਹਦਾ ਸਾਈਜ਼ ਵੀ ਆ ਥੋੜਾ ਡਾਊਨ ਆ, ਟੱਕ ਲਾ ਕੇ ਚੱਲੀ ਜਾਂਦਾ, ਕਈ ਸੀਜ਼ਨ ਹੋ ਗਏ। ਇਹ ਕੁਛ ਨਹੀਂ ਹੁੰਦਾ, ਐਡਾ ਚੱਕਰ ਨਹੀਂ, ਚਲਾ ਦਾਂਗੇ ਇਹਦਾ। ਜਿੰਨਾ ਸਗੋਂ ਹੁਣ ਬੈਰਿੰਗ ਨਹੀਂ ਮਰਦੇ, ਪਹਿਲਾਂ ਬੈਰਿੰਗ ਖਰਾਬ ਹੋ ਜਾਂਦੇ ਜ਼ਿਆਦਾ ਟਾਈਟ ਸਾਈਜ਼ ਨਾਲ। ਹੁਣ ਗੈਡਰਮ ਵਾਲੀ ਸ਼ਾਫਟ ਦਾ ਦੋਵੇਂ ਪਾਸੇ ਮਾਲ ਲਵਾਇਆ, ਉਹ ਮਿਸਤਰੀ ਨੂੰ ਦੇ ਕੇ ਆਏ ਆ। ਦਾ ਲੈ ਵੀ ਮੰਡ ਰਿਹਾ ਧੋਣਾ ਬੈਲ ਹੋ ਜਾਗਾ। ਲੈਟਰੀ ਕੱਟਤੀ, ਵੱਡੀ ਸ਼ਾਫਟ ਟੁੱਟ ਗਈ ਕਿ ਨਹੀਂ ਸਰਜੀਤ ਖਾਨ? ਠੀਕ ਹੈ ਨਾ? ਚੱਲ ਦੰਦੇ ਤਾਂ ਖਰਾਬ ਹੋ ਗਏ, ਮੰਨੀ ਗੱਲ, ਇੱਥੇ ਹੀ ਪੜਾਕਾ ਪੈ ਗਿਆ। ਉਹ ਆ ਵੀ ਖਤਮ ਹੈ ਦੀ ਬਸ, ਉਹ ਪਾਣੀ ਪੈਂਦਾ ਨਾ।
ਹੂੰ, ਖਤਮ ਸੀ ਪਰ ਚੱਲਣੀ।
ਦੇਖ ਅੱਧ ਤੋਂ ਵੀ ਜ਼ਿਆਦਾ ਟੱਪ ਗਏ, ਤਾਂ ਹੀ ਇੰਨੀ ਢਿੱਲ ਦੀ।
ਹੂੰ।
ਚੱਲ ਸੀਜ਼ਨ ਲਾ ਗਈ ਵਧੀਆ ਵਿਚਾਰੀ, ਵਿੱਚ ਨਹੀਂ ਖੜੀ। ਸਪੀਡ ਚੇਂਜਰ ਵੀ ਤਾਰ ਲਿਆ ਤੇ ਇੱਧਰ ਬੈਲ ਹੋਜੰਗ ਬੈਲ ਹੋਜੰਗ ਕਰਦੇ ਦੀ ਇਹ ਵੀ ਪੱਟ ਲਿਆ। ਆ ਪੱਟਿਆ ਤਾਂ ਭਾਈ ਸ਼ਾਵ ਟੁੱਟੀ ਨਿਕਲੀ। ਇਹ ਉਹ ਅੰਦਰੋਂ ਜਿਹੜੀ ਅੱਗੇ ਪੰਜ ਨੰਬਰ ਦਾ ਬੈਰਿੰਗ ਪੈਂਦਾ, ਉਹ ਉੱਥੋਂ ਟੁੱਟੀ ਹੋਈ ਸ਼ਾਫਟ ਬਾਈ, ਪਤਾ ਨਹੀਂ ਚੱਲੀ ਗਈ, ਪਰ ਉਹ ਵੀ ਕੱਢ ਲਿਆ ਤੇ ਸਪੀਡ ਚੇਂਜਰ ਵੀ ਤਾਰਤਾ। ਹੁਣ ਇਹਦੇ ਵੀ ਰਿੰਗ ਰੁੰਗ ਪਾਏ ਦਵਾਂਗੇ। ਧੋਣ ਲੱਗੇ ਹੋਏ ਨੇ ਉੱਧਰ, ਦੇਖਿਆ ਤੁਸੀਂ। ਹੁਣ ਇਹਦਾ ਸਾਰਾ ਕੁਝ ਖੋਲੀ ਜਾ ਰਿਹਾ, ਹਾਲੇ ਫਿੱਟ ਕੁਛ ਨਹੀਂ ਹੋ ਰਿਹਾ। ਨਹੀਂ ਅੱਗੇ ਅਸੀਂ ਨਾਲ ਦੀ ਨਾਲ ਫਿੱਟ ਕਰੀ ਜਾਂਦੇ ਨੇ ਜਿਹੜੀ ਚੀਜ਼ ਖੋਲਦੇ ਆ। ਵੈਸੇ ਇਹਦੇ ਇਕੱਲੇ ਗੁਟਕਿਆਂ ਨੂੰ ਜ਼ਰੂਰ ਤੇਲ ਗਰੀਸ ਵੱਜ ਗਿਆ, ਉਹ ਓਕੇ ਨਿਕਲੇ। ਬਾਕੀ ਕੱਲ ਰੇਡੀਏਟਰ ਤਾਰਿਆ ਸੀ, ਕਹਿੰਦੇ ਧੋ ਕੇ ਫਿੱਟ ਕਰ ਦਾਂਗੇ। ਧੋ ਲਿਆ, ਜਦੋਂ ਉੱਪਰ ਚੜਨ ਲੱਗਿਆ ਪੌੜੀ 'ਚ ਫਸ ਗਿਆ ਉਹਦਾ ਉਹ। ਇੱਥੇ ਥੱਲੜਾ ਹੋਸ ਪਾਈਪ ਇੱਥੇ ਲੱਗਿਆ, ਉਹ ਤੜ ਗਿਆ। ਉਹ ਵੈਲਡਿੰਗ ਕਰਾ ਕੇ ਲਿਆਵਾਂਗੇ ਤੇ ਬਾਕੀ ਦੇਖਦੇ ਹਾਂ ਹੋਰ ਕੀ ਕੀ ਸੱਪ ਨਿਕਲਦੇ ਨੇ ਐਤਕੀ। ਪਹਿਲਾਂ ਨਹੀਂ ਕਹਿੰਦੇ ਵੀ ਓਕੇ ਆ। ਤੇ ਆਹ ਸ਼ਾਫਟ ਗੈਡਰ ਵਾਲੀ ਤੁਹਾਨੂੰ ਦੱਸਿਆ ਹੀ ਹੈ, ਦੇਖਿਆ, ਇਹ ਪੱਟਣੀ ਪੈ ਗਈ। ਪੱਟਿਆ ਪੁਲਾ ਤਾਂ ਦੀ ਵੀ ਆ ਇੱਥੇ ਟੈਂਕ ਥੱਲੇ ਲਵਾਵਾਂਗੇ। ਸਾਫ਼ ਨਹੀਂ ਆ ਰਹੀ, ਕੀ ਚੱਕਰ ਵੀ ਇੱਥੇ ਸੌਖੀ ਰਹੂਗੀ। ਅੱਗੇ ਫਿਰ ਕਹਿੰਦੇ ਚੱਲ ਬੈਰਿੰਗ ਦੇਖ ਲੈਂਦੇ। ਬੈਰਿੰਗ ਦੇਖਿਆ, ਉਹਦਾ ਸਾਈਜ਼ ਡਾਊਨ ਇੱਕ, ਪਰਲੇ ਪੱਟੀ ਉਹਦਾ ਵੀ ਡਾਊਨ, ਤੇ ਉਹ ਲਵਾ ਕੇ ਲਿਆਏ। ਗੈਸ ਵੈਲਡਿੰਗ ਵਾਲਿਆਂ ਨੇ ਤਸੱਲੀਆਂ ਕਰਾਤੀਆਂ, ਦੋਵੇਂ ਸੀਟਾਂ ਲਾਈਆਂ। ਠੀਕ ਹੈ ਜੀ। ਤੇ ਹੁਣ ਅੱਗੇ ਦੇਖਦੇ ਹਾਂ ਬੈਲ ਹੋਜੰਗ ਨੂੰ ਸ਼ਾਫਟ ਨਵੀਂ ਲਿਆਵਾਂਗੇ ਲੂ ਜਾ ਕੇ।